ਪੰਜਾਬ ਵਿੱਚ ਹਾਰਟ ਅਟੈਕ ਨਾਲ ਨੌਜਵਾਨਾਂ ਦੀਆਂ ਮੌਤਾਂ ਤੇ ਰਿਸਰਚ ਸ਼ੁਰੂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਮਾਹਿਰ ਡਾਕਟਰ ਕਰਨਗੇ ਰਿਸਰਚ। ਪੰਜਾਬ ਦੇ ਖਾਣ ਪੀਣ ਤੇ ਵੀ ਕੀਤੀ ਜਾਏਗੀ ਸਟੱਡੀ। ਪੰਜਾਬ ਵਿੱਚ ਦੇਸ਼ ਦੇ ਸਭ ਤੋਂ ਜ਼ਿਆਦਾ ਹਾਰਟ ਅਟੈਕ ਦੇ ਮਾਮਲੇ। ਪੰਜਾਬ ਦੇ ਲਗਭਗ ਹਰ ਘਰ ਵਿੱਚ ਕੋਈ ਨਾ ਕੋਈ ਹਾਰਟ ਪੇਸ਼ੈਂਟ। ਪੰਜਾਬ ਵਿੱਚ ਹਾਰਟ ਅਟੈਕ ਨਾਲ ਹੋ ਰਹੀਆਂ ਨੇ ਰੋਜ਼ ਮੌਤਾਂ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅੱਜ ਅਸੀਂ ਬਹੁਤ ਹੀ ਗੰਭੀਰ ਵਿਸ਼ੇ ਤੇ ਗੱਲ ਕਰਨੀ ਹੈ। ਪੰਜਾਬ ਵਿੱਚ ਬਹੁਤ ਛੋਟੀ ਉਮਰ ਦੇ ਨੌਜਵਾਨ ਵੀ ਹਾਰਟ ਫੇਲ ਹੋਣ ਕਰਕੇ ਮੌਤ ਦਾ ਸ਼ਿਕਾਰ ਹੋ ਰਹੇ ਹਨ। ਹਾਰਟ ਨਾਲ ਸੰਬੰਧਿਤ ਬਿਮਾਰੀਆਂ ਹੁਣ ਪੰਜਾਬ ਦੇ ਘਰ ਘਰ ਵਿੱਚ ਆਪਣੇ ਪੈਰ ਪਸਾਰਨ ਲੱਗ ਪਈਆਂ ਹਨ। ਇੰਜ ਲੱਗਦਾ ਹੈ ਜਿਵੇਂ ਕਰੋਨਾ ਕਾਲ ਤੋਂ ਬਾਅਦ ਹਾਰਟ ਅਟੈਕ ਦੇ ਕੇਸ ਪੰਜਾਬ ਵਿੱਚ ਕਿਧਰੇ ਜ਼ਿਆਦਾ ਵੱਧ ਗਏ ਹੋਣ। ਕੁਝ ਲੋਕ ਇਹ ਵੀ ਕਹਿੰਦੇ ਹਨ ਕਿ ਕਰੋਨਾ ਦੀ ਰੋਕਥਾਮ ਲਈ ਲੱਗਿਆ ਟੀਕਾ ਦਿਲ ਦੀਆਂ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ। ਇਸ ਤੋਂ ਪਹਿਲਾਂ ਕਰਨਾਟਕ ਦੇ ਮੁੱਖ ਮੰਤਰੀ ਸਿੱਧਾਰਮਈਆ ਨੇ ਆਪਣੀ ਸਟੇਟ ਦੇ ਹਾਸਨ ਜ਼ਿਲ੍ਹੇ ਵਿੱਚ ਕਰੋਨਾ ਦੇ ਟੀਕੇ ਲੱਗਣ ਕਰਕੇ 20 ਨੌਜਵਾਨਾਂ ਦੀ ਮੌਤ ਹੋਣ ਦੀ ਗੱਲ ਕੀਤੀ ਸੀ। ਕਰਨਾਟਕ ਦੇ ਇਸ ਮੁੱਖ ਮੰਤਰੀ ਦੇ ਦਾਅਵੇ ਤੇ ਪ੍ਰਤੀਕਿਰਿਆ ਦਿੰਦੇ ਹੋਏ ਕੇਂਦਰ ਸਰਕਾਰ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਕਰੋਨਾ ਲਈ ਲਗਾਏ ਗਏ ਟੀਕੇ ਦਾ ਦਿਲ ਦੀਆਂ ਬਿਮਾਰੀਆਂ ਅਤੇ ਹਾਰਟ ਫੇਲ ਹੋਣ ਕਰਕੇ ਹੋ ਰਹੀਆਂ ਮੌਤਾਂ ਦਾ ਕੋਈ ਸੰਬੰਧ ਨਹੀਂ ਹੈ। ਬਾਵਜੂਦ ਇਸ ਦੇ ਪੰਜਾਬ ਦੇਸ਼ ਦਾ ਅਜਿਹਾ ਪ੍ਰਾਂਤ ਬਣ ਚੁੱਕਾ ਹੈ ਜਿੱਥੇ ਹਾਰਟ ਅਟੈਕ ਦੇ ਮਾਮਲਿਆਂ ਵਿੱਚ ਚਿੰਤਾਜਨਕ ਵਾਧਾ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਹੁਣ ਪੰਜਾਬ ਦੇ ਸਿਹਤ ਮੰਤਰੀ ਨੇ ਪੰਜਾਬ ਵਿੱਚ ਅਚਾਨਕ ਵਧੇ ਹਾਰਟ ਅਟੈਕ ਦੇ ਦਿਲ ਦੀਆਂ ਬਿਮਾਰੀਆਂ ਦੀ ਜੜ੍ਹ ਦਾ ਪਤਾ ਲਗਾਉਣ ਲਈ ਇੱਕ ਸਟੱਡੀ, ਮਤਲਬ ਰਿਸਰਚ ਕਰਵਾਉਣ ਦਾ ਫੈਸਲਾ ਕੀਤਾ ਹੈ। ਪੰਜਾਬ ਸਰਕਾਰ ਨੇ ਇਹ ਫੈਸਲਾ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਵਿੱਚ ਕ੍ਰਿਕਟ ਖੇਡ ਰਹੇ ਇੱਕ ਸਿਹਤਮੰਦ ਨੌਜਵਾਨ ਦੀ ਡੈਥ ਤੋਂ ਬਾਅਦ ਲਿਆ ਹੈ। ਇਸ ਨੌਜਵਾਨ ਦੀ ਡੈਥ ਉਸ ਵੇਲੇ ਹੋਈ ਸੀ ਜਦੋਂ ਉਹ ਲੰਬੀ ਦੇਰ ਤੱਕ ਕ੍ਰਿਕਟ ਦਾ ਮੈਚ ਖੇਡਦੇ ਹੋਏ ਆਖਰੀ ਬਾਲ ਤੇ ਸਿਕਸਰ ਮਾਰਦੇ ਹੋਏ ਬੈਟ ਘੁਮਾਉਣ ਦੇ ਵੇਲੇ ਡਿੱਗ ਗਿਆ ਸੀ। ਉਧਰ ਸਿਕਸਰ ਲੱਗਾ, ਇੱਧਰ ਨੌਜਵਾਨ ਕ੍ਰਿਕਟ ਦਾ ਬੈਟ ਹੱਥੋਂ ਛੱਡ ਕੇ ਫੜੇ ਫੜੇ ਮੌਕੇ ਤੇ ਹੀ ਕੋਲੈਪਸ ਕਰ ਗਿਆ। ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਦਾ ਕਹਿਣਾ ਹੈ ਕਿ ਰਾਜ ਵਿੱਚ ਅਜਿਹੇ ਮਾਮਲਿਆਂ ਵਿੱਚ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ। ਪੰਜਾਬ ਦੇ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਪੰਜਾਬ ਦੇ ਨੌਜਵਾਨਾਂ ਵਿੱਚ ਹਾਰਟ ਅਟੈਕ ਹੋਣ ਦੇ ਮਾਮਲੇ ਆਮ ਗੱਲ ਹੁੰਦੀ ਜਾ ਰਹੀ ਹੈ।
ਕਈ ਵਾਰ ਜਿਮ ਵਿੱਚ ਕਸਰਤ ਕਰਦੇ ਹਾਰਟ ਅਟੈਕ ਆ ਰਹੇ ਹਨ। ਇਹ ਜਾਣਕਾਰੀ ਹਾਲ ਹੀ ਵਿੱਚ ਨੈਸ਼ਨਲ ਅਖਬਾਰ ਅਮਰ ਉਜਾਲਾ ਨੇ ਛਾਇਆ ਕੀਤੀ ਹੈ। ਅਖਬਾਰ ਦੀ ਇਨਪੁਟ ਹੈ ਕਿ ਪੰਜਾਬ ਵਿੱਚ ਵੱਧ ਰਹੇ ਹਾਰਟ ਅਟੈਕ ਦੇ ਕੇਸਾਂ ਦੀ ਸਟੱਡੀ ਕਰਨ ਲਈ ਸਰਕਾਰ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਿਰਾਂ ਦੇ ਸਹਿਯੋਗ ਲੈ ਕੇ ਯੂਨੀਵਰਸਿਟੀ ਦੇ ਕੈਂਪਸ ਵਿੱਚ ਇੱਕ ਰਿਸਰਚ ਕਰਨ ਲਈ ਕੰਮ ਸ਼ੁਰੂ ਕਰ ਦਿੱਤਾ ਹੈ। ਯੂਨੀਵਰਸਿਟੀ ਕੈਂਪਸ ਵਿੱਚ ਇਸ ਸੰਬੰਧੀ ਇੱਕ ਲੈਬ ਵੀ ਬਣਾ ਦਿੱਤੀ ਗਈ ਹੈ। ਇਸ ਲੈਬ ਵਿੱਚ ਪੰਜਾਬ ਵਿੱਚ ਹੋ ਰਹੇ ਹਾਰਟ ਅਟੈਕ ਦੇ ਮਾਮਲਿਆਂ ਦਾ ਪਤਾ ਲਗਾਉਣ ਲਈ ਲੋਕਾਂ ਦੇ ਖਾਣ-ਪਾਣ ਦੀ ਜਾਂਚ ਦੇ ਨਾਲ-ਨਾਲ ਲੋਕਾਂ ਦੇ ਬਦਲ ਰਹੇ ਲਾਈਫ ਸਟਾਈਲ ਤੇ ਵੀ ਸਟੱਡੀ ਕੀਤੀ ਜਾਏਗੀ। ਇਹ ਵੀ ਪੜਚੋਲ ਕੀਤੀ ਜਾਏਗੀ ਕਿ ਜਿਮ ਵਿੱਚ ਹੋ ਰਹੀਆਂ ਹਾਰਟ ਫੇਲ ਦੀਆਂ ਘਟਨਾਵਾਂ ਦੇ ਪਿੱਛੇ ਕਿਧਰੇ ਆਕਸੀਜਨ ਦੀ ਕਮੀ ਤਾਂ ਇੱਕ ਵੱਡਾ ਕਾਰਨ ਨਹੀਂ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਲਾਈਫ ਸਟਾਈਲ ਅਤੇ ਖਾਣ ਪੀਣ ਦੀ ਗੜਬੜੀ ਕਰਕੇ ਦਿਲ ਫੇਲ ਹੋਣ ਦੇ ਕੇਸਾਂ ਵਿੱਚ ਵਾਧਾ ਹੋ ਰਿਹਾ ਹੈ। ਬਹੁਤ ਸਾਰੇ ਲੋਕ ਇਸ ਕਰਕੇ ਵੀ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਹਨ ਕਿਉਂਕਿ ਉਹਨਾਂ ਉੱਤੇ ਜ਼ਿਆਦਾ ਕੰਮ ਕਰਨ ਦਾ ਦਬਾਅ ਹੈ ਅਤੇ ਉਹ ਇਸ ਕਰਕੇ ਸਰੀਰਕ ਤੌਰ ਤੇ ਐਕਸਰਸਾਈਜ਼ ਨਹੀਂ ਕਰ ਪਾਉਂਦੇ। ਹਾਰਟ ਅਟੈਕ ਉਂਝ ਤਾਂ ਕਿਸੇ ਨੂੰ ਵੀ ਕਿਸੇ ਵੀ ਵੇਲੇ ਹੋ ਸਕਦਾ ਹੈ, ਪਰੰਤੂ ਹਾਲ ਹੀ ਦੇ ਦਿਨਾਂ ਵਿੱਚ 40 ਸਾਲ ਤੋਂ ਘੱਟ ਉਮਰ ਦੇ ਲੋਕ ਵੱਡੀ ਸੰਖਿਆ ਵਿੱਚ ਹਾਰਟ ਅਟੈਕ ਦੇ ਸ਼ਿਕਾਰ ਹੋਏ ਹਨ। Nabz Punjab Di ਜਿੱਥੇ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਇਸ ਪਹਿਲ ਦੀ ਪ੍ਰਸ਼ੰਸਾ ਕਰਦਾ ਹੈ, ਉੱਥੇ ਦਰਸ਼ਕਾਂ ਦਾ ਧਿਆਨ ਉਹਨਾਂ ਤੱਥਾਂ ਵੱਲ ਵੀ ਲਿਆਉਣਾ ਚਾਹੇਗਾ ਜੋ ਦੱਸਦੇ ਹਨ ਕਿ ਇਸ ਵੇਲੇ ਦੇਸ਼ ਵਿੱਚ ਪੰਜਾਬ ਸਭ ਤੋਂ ਜ਼ਿਆਦਾ ਦਿਲ ਦੀਆਂ ਬਿਮਾਰੀਆਂ ਤੋਂ ਪੀੜਿਤ ਹੁੰਦੇ ਜਾ ਰਹੇ ਲੋਕਾਂ ਦਾ ਸਟੇਟ ਬਣ ਕੇ ਰਹਿ ਗਿਆ ਹੈ। ਇੱਕ ਰਿਪੋਰਟ ਮੁਤਾਬਕ ਦੇਸ਼ ਵਿੱਚ ਵੈਸਟ ਬੰਗਾਲ ਅਤੇ ਪੰਜਾਬ ਵਿੱਚ ਹਾਰਟ ਅਟੈਕ ਦੇ ਮਾਮਲੇ ਸਭ ਤੋਂ ਜ਼ਿਆਦਾ ਹਨ। ਕੇਰਲਾ, ਤਮਿਲਨਾਡੂ ਅਤੇ ਆਂਧਰਾ ਪ੍ਰਦੇਸ਼ ਵੀ ਦੇਸ਼ ਦੇ ਅਜਿਹੇ ਪ੍ਰਾਂਤ ਹਨ ਜਿੱਥੇ ਕਾਰਡੀਓਵੈਸਕੂਲਰ ਬਿਮਾਰੀ ਨੇ ਪੂਰਾ ਘੇਰਾ ਪਾਇਆ ਹੋਇਆ ਹੈ। ਪਰੰਤੂ ਜੇਕਰ ਗੱਲ ਅਸੀਂ ਪੰਜਾਬ ਦੀ ਕਰੀਏ ਤਾਂ ਪਤਾ ਲੱਗਦਾ ਹੈ ਕਿ ਪੂਰੇ ਦੇਸ਼ ਵਿੱਚ ਦਿਲ ਦੇ ਰੋਗਾਂ ਨਾਲ ਹੋਣ ਵਾਲੀਆਂ ਮੌਤਾਂ ਦਾ ਅੰਕੜਾ ਜਿੱਥੇ ਲਗਭਗ 24% ਹੈ, ਉੱਥੇ ਪੰਜਾਬ 35% ਦਾ ਅੰਕੜਾ ਪਾਰ ਕਰ ਚੁੱਕਾ ਹੈ। ਇਹ ਅੰਕੜਾ ਪੰਜਾਬੀਆਂ ਲਈ ਕਿਧਰੇ ਵੱਡੀ ਚਿੰਤਾ ਪੈਦਾ ਕਰਨ ਵਾਲਾ ਹੈ। ਚਿੰਤਾ ਇਸ ਗੱਲ ਦੀ ਹੋਰ ਵੀ ਜ਼ਿਆਦਾ ਹੈ ਕਿ ਅਗਰ ਇਹ ਬਿਮਾਰੀ ਹੈਰੀਡਿਟੀ ਕਾਰਨਾਂ ਕਰਕੇ ਪੰਜਾਬੀਆਂ ਦੇ ਘਰ ਘਰ ਵਿੱਚ ਆ ਚੁੱਕੀ ਹੈ, ਤਾਂ ਆਉਣ ਵਾਲੀਆਂ ਪੀੜ੍ਹੀਆਂ ਦਾ ਇਸ ਤੋਂ ਬਚਣਾ ਮੁਸ਼ਕਿਲ ਹੀ ਨਹੀਂ, ਬਲਕਿ ਬਹੁਤ ਜ਼ਿਆਦਾ ਮੁਸ਼ਕਲ ਹੈ। ਪੰਜਾਬ ਸਰਕਾਰ ਦੀ ਪਹਿਲ ਦੇ ਦੌਰਾਨ ਅਸੀਂ ਤੁਹਾਡੇ ਨਾਲ ਕੇਂਦਰੀ ਹੈਲਥ ਮਿਨਿਸਟਰੀ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਨੂੰ ਵੀ ਸਾਂਝਾ ਕਰਨਾ ਚਾਹਾਂਗੇ। ਕੇਂਦਰ ਸਰਕਾਰ ਨੇ ਹਾਲ ਹੀ ਵਿੱਚ Indian Council of Medical Research ICMR ਅਤੇ ਏਮਜ਼ ਦਿੱਲੀ ਵੱਲੋਂ ਕੀਤੀ ਗਈ ਉਸ ਰਿਸਰਚ ਨੂੰ ਪਬਲਿਕ ਕੀਤਾ ਹੈ, ਜਿਸ ਵਿੱਚ ਇਹ ਸਾਫ਼ ਕਿਹਾ ਹੈ ਕਿ ਕਰੋਨਾ ਟੀਕੇ ਦਾ ਅਚਾਨਕ ਹੋ ਰਹੀਆਂ ਮੌਤਾਂ ਨਾਲ ਕੋਈ ਸੰਬੰਧ ਨਹੀਂ ਹੈ। ਕੇਂਦਰ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਦੇਸ਼ ਵਿੱਚ ਕਈਆਂ ਏਜੰਸੀਆਂ ਤੋਂ ਅਚਾਨਕ ਹੋ ਰਹੀਆਂ ਮੌਤਾਂ ਦੇ ਮਾਮਲੇ ਦੀ ਜਾਂਚ ਵੀ ਕਰਵਾਈ ਗਈ ਹੈ।
ICMR ਅਤੇ NCDE, national ਰੋਗ ਨਿਯੰਤਰਣ ਸੈਂਟਰ ਦੀ ਰਿਸਰਚ ਵੀ ਇਹ ਸਾਫ਼ ਕਰਦੀ ਹੈ ਕਿ ਕਰੋਨਾ ਦੀ ਰੋਕਥਾਮ ਲਈ ਲਗਾਏ ਗਏ ਟੀਕੇ ਪੂਰੀ ਤਰ੍ਹਾਂ ਸੁਰੱਖਿਅਤ ਹਨ। ਇਹਨਾਂ ਸਾਰੀਆਂ ਹੀ ਰਿਸਰਚ ਵਿੱਚ ਇਹ ਕਿਹਾ ਗਿਆ ਹੈ ਕਿ ਹਾਰਟ ਅਟੈਕ ਨਾਲ ਹੋਣ ਵਾਲੀਆਂ ਮੌਤਾਂ ਪਿੱਛੇ ਕਾਰਨ ਹੈਰੀਡਿਟੀ, ਲਾਈਫਸਟਾਈਲ, ਪਹਿਲੇ ਤੋਂ ਹੀ ਮੌਜੂਦ ਬਿਮਾਰੀਆਂ ਜਿੱਥੇ ਕਾਰਨ ਹੋ ਸਕਦੀਆਂ ਹਨ, ਉੱਥੇ ਕਰੋਨਾ ਤੋਂ ਬਾਅਦ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਵੀ ਇਸ ਲਈ ਇੱਕ ਕਾਰਨ ਹੋ ਸਕਦੀਆਂ ਹਨ। ਪਰੰਤੂ ਕਰੋਨਾ ਲਈ ਲਗਾਇਆ ਗਿਆ ਟੀਕਾ ਹਾਰਟ ਫੇਲ ਹੋਣ ਦਾ ਕਾਰਨ ਨਹੀਂ ਹੈ। ICMR ਦੇ ਡਾਇਰੈਕਟਰ ਜਨਰਲ ਡਾਕਟਰ ਰਾਜੀਵ ਬਹਿਲ ਦਾ ਕਹਿਣਾ ਹੈ ਕਿ ਕਰੋਨਾ ਟੀਕੇ ਨਾਲ ਨੌਜਵਾਨਾਂ ਦੀ ਮੌਤ ਦਾ ਕੋਈ ਸਬੂਤ ਨਹੀਂ ਹੈ। ਦੂਜੇ ਪਾਸੇ NIE ਦੇ ਡਾਇਰੈਕਟਰ ਡਾਕਟਰ ਮਨੋਜ ਵੀ ਮੁਰਹੇਕਰ ਦਾ ਕਹਿਣਾ ਹੈ ਕਿ ਰਿਸਰਚ ਤੋਂ ਇਸ ਗੱਲ ਦਾ ਪਤਾ ਲੱਗਾ ਹੈ ਕਿ ਜਿਨ੍ਹਾਂ ਨੌਜਵਾਨਾਂ ਨੇ ਕਰੋਨਾ ਵਾਸਤੇ ਇੱਕ ਡੋਜ਼ ਲਾਈ ਸੀ, ਉਹਨਾਂ ਦੀ ਅਚਾਨਕ ਮੌਤ ਹੋਣ ਦਾ ਖਦਸ਼ਾ 42% ਘੱਟ ਰਿਹਾ। ਠੀਕ ਇਸੇ ਪ੍ਰਕਾਰ ਜਿਨ੍ਹਾਂ ਨੌਜਵਾਨਾਂ ਨੇ ਕਰੋਨਾ ਦੀਆਂ ਦੋ ਇੰਜੈਕਸ਼ਨ ਲਗਵਾਏ ਸਨ, ਉਹਨਾਂ ਦੀ ਅਚਾਨਕ ਮੌਤ ਦਾ ਰਿਸਕ 51% ਘਟਿਆ ਹੈ। ਇਹ ਸਾਰੀਆਂ ਰਿਪੋਰਟਾਂ ਜਿੱਥੇ ਇਸ ਗੱਲ ਦੇ ਸੰਕੇਤ ਦਿੰਦੀਆਂ ਹਨ ਕਿ ਕਰੋਨਾ ਦੇ ਟੀਕੇ ਦਾ ਅਚਾਨਕ ਹੋ ਰਹੇ ਹਾਰਟ ਫੇਲ ਕਰਕੇ ਮੌਤਾਂ ਨਾਲ ਕੋਈ ਸੰਬੰਧ ਨਹੀਂ ਹੈ, ਉੱਥੇ ਇਸ ਸਵਾਲ ਦਾ ਹਾਲੇ ਵੀ ਕੋਈ ਸਾਫ਼-ਸਾਫ਼ ਜਵਾਬ ਨਹੀਂ ਹੈ ਕਿ ਪੰਜਾਬ ਵਿੱਚ ਹਾਰਟ ਫੇਲ ਹੋਣ ਕਰਕੇ ਮੌਤਾਂ ਦੀ ਸੰਖਿਆ ਬਹੁਤ ਜ਼ਿਆਦਾ ਕਿਉਂ ਵੱਧ ਗਈ ਹੈ। ਪੰਜਾਬੀ ਬਹੁਤ ਜ਼ਿਆਦਾ ਦਿਲ ਦੀਆਂ ਬਿਮਾਰੀਆਂ ਦੇ ਸ਼ਿਕਾਰ ਕਿਉਂ ਹੋ ਰਹੇ ਹਨ? ਕਿਉਂ ਪੰਜਾਬ ਵਿੱਚ 20 ਤੋਂ 30 ਸਾਲ ਉਮਰ ਦੇ ਨੌਜਵਾਨ ਵੀ ਹਾਰਟ ਅਟੈਕ ਦਾ ਸ਼ਿਕਾਰ ਹੁੰਦੇ ਜਾ ਰਹੇ ਹਨ? ਕਿਉਂ ਨਸ਼ਿਆਂ ਤੋਂ ਕੋਹਾਂ ਦੂਰ ਰਹਿਣ ਵਾਲੇ ਪੰਜਾਬ ਦੇ ਖਿਡਾਰੀ ਅਤੇ ਜਿਮ ਵਿੱਚ ਪ੍ਰੈਕਟਿਸ ਕਰਨ ਵਾਲੇ ਜਵਾਨ ਲੋਕ ਵੀ ਹਾਰਟ ਅਟੈਕ ਦਾ ਸ਼ਿਕਾਰ ਹੋ ਰਹੇ ਹਨ? Nabz Punjab Di ਆਪਣੇ ਦਰਸ਼ਕਾਂ ਨੂੰ ਸਲਾਹ ਦਿੰਦਾ ਹੈ ਕਿ ਉਹ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਿਰਾਂ ਦੀ ਸਹਾਇਤਾ ਨਾਲ ਹੋ ਰਹੀ ਰਿਸਰਚ ਦਾ ਇੰਤਜ਼ਾਰ ਕਰਨ। ਜਦੋਂ ਤੱਕ ਰਿਸਰਚ ਦੇ ਨਤੀਜੇ ਸਾਹਮਣੇ ਨਹੀਂ ਆ ਜਾਂਦੇ, ਉਦੋਂ ਤੱਕ ਉਪਲਬਧ ਤਮਾਮ ਤਰ੍ਹਾਂ ਦੀਆਂ ਰਿਸਰਚਾਂ ਦਾ ਸਾਰ ਗ੍ਰਹਿਣ ਕਰਦੇ ਹੋਏ ਆਪਣੇ ਲਾਈਫ ਸਟਾਈਲ ਨੂੰ ਬਦਲਾਅ ਜ਼ਰੂਰ ਕਰ ਲੈਣ। ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਅਸੀਂ 24 ਘੰਟੇ ਦੌਰਾਨ ਕੀ ਕੁਝ ਖਾਂਦੇ ਹਾਂ, ਕਿਤਨੀ ਐਕਸਰਸਾਈਜ਼ ਕਰਦੇ ਹਾਂ, ਰੂਟੀਨ ਦੀ ਲਾਈਫ ਵਿੱਚ ਕਿਤਨਾ ਸਟ੍ਰੈਸ ਲੈਂਦੇ ਹਾਂ। ਰਿਸਰਚ ਇਹ ਵੀ ਦੱਸਦੀ ਹੈ ਕਿ ਜਿਨ੍ਹਾਂ ਦਾ cholesterol level, sugar level, blood pressure level ਅਤੇ ਦੂਸਰੀਆਂ ਰਿਪੋਰਟਾਂ ਇੱਕਦਮ ਠੀਕ ਹੁੰਦੀਆਂ ਹਨ, ਉਹ ਲੋਕ ਵੀ ਕਈ ਵਾਰੀ ਹਾਰਟ ਫੇਲ ਹੋਣ ਕਰਕੇ ਆਪਣੀ ਜ਼ਿੰਦਗੀ ਗਵਾ ਚੁੱਕੇ ਹਨ। ਅਜਿਹੇ ਲੋਕਾਂ ਵਿੱਚੋਂ ਬਹੁਤ ਸਾਰੇ ਉਹੀ ਹੁੰਦੇ ਹਨ ਜਿਹੜੇ ਸਟ੍ਰੈਸ ਨੂੰ ਆਪਣੀ ਜ਼ਿੰਦਗੀ ਤੋਂ ਅਲਵਿਦਾ ਨਹੀਂ ਕਹਿ ਪਾਉਂਦੇ ਹਨ। ਇਸ ਦਾ ਮਤਲਬ ਇਹ ਹੋਇਆ ਕਿ ਜਿੱਥੇ ਹਾਰਟ ਫੇਲ ਹੋਣ ਲਈ ਬਾਕੀ ਸਾਰੇ ਕਾਰਨ ਜ਼ਿੰਮੇਦਾਰ ਹਨ, ਉੱਥੇ ਇਕੱਲਾ ਸਟ੍ਰੈਸ ਦਿਲ ਫੇਲ ਹੋਣ ਦੇ ਮਾਮਲਿਆਂ ਲਈ ਜ਼ਿੰਮੇਦਾਰ ਬਹੁਤ ਜ਼ਿਆਦਾ ਹੈ।
ਉਮੀਦ ਹੈ ਤੁਹਾਨੂੰ ਪੰਜਾਬ ਦੇ ਲਗਭਗ ਹਰ ਘਰ ਵਿੱਚ ਦਾਖਲ ਹੋ ਚੁੱਕੀ ਇਸ ਬਿਮਾਰੀ ਸੰਬੰਧੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸ ਜਾਣਕਾਰੀ ਤੋਂ ਲਾਭ ਲੈਂਦੇ ਹੋਏ ਤੁਸੀਂ ਹੁਣੇ ਤੋਂ ਹੀ ਆਪਣੇ ਆਪ ਨੂੰ ਸਿਹਤਮੰਦ ਰੱਖਣ ਲਈ ਆਪਣਾ ਇਰਾਦਾ ਮਜ਼ਬੂਤ ਕਰ ਚੁੱਕੇ ਹੋਵੋਗੇ। ਕਹਿੰਦੇ ਨੇ, ਜਾਗਰੂਕਤਾ ਕਿਸੇ ਵੀ ਸਮੱਸਿਆ ਤੋਂ ਬਚਣ ਲਈ ਪਹਿਲਾ ਕਦਮ ਹੁੰਦਾ ਹੈ। ਸਾਨੂੰ ਉਮੀਦ ਹੈ ਕਿ ਅਸੀਂ ਤੁਹਾਨੂੰ ਜਾਗਰੂਕ ਕਰਨ ਲਈ ਜ਼ਰੂਰ ਸਫਲ ਹੋਏ ਹੋਵਾਂਗੇ। ਤੁਸੀਂ ਸਿਹਤਮੰਦ ਰਹੋ, ਹੱਸਦੇ ਬਸਦੇ ਰਹੋ, ਇਹੀ ਸਾਡਾ ਟੀਚਾ ਹੈ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।